ਚੱਲੀ ਜਾਂਦਾ, ਦੇਖੋ ਤੁਸੀਂ। 18 ਤਵੀਆਂ ਮਗਰ ਕਬੋਟੇ 5202। ਕੋਈ ਪਰਵਾਹ ਨਹੀਂ ਖੇਤ ਨੂੰ। ਕਰ ਸਕਦੇ ਹੋ ਤੁਸੀਂ ਚੈੱਕ, ਦੇਖੋ ਬਾਈ। ਦੇਖੋ ਪਾਣੀ ਵੀ ਖੜਾ ਬਾਈ। ਦਬਣ ਦਬਣ ਵਾਲੀ ਤਾਂ ਗੱਲ ਹੀ ਨਹੀਂ ਬਾਈ ਕੋਈ। ਤਵੀਆਂ ਵੀ ਬਾਈ ਪੂਰੀਆਂ ਲਾਉਂਦਾ ਸੀ। ਵੀਡੀਓ ਚੰਗੀ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ। ਮੱਕੀ ਵੱਢੀ ਸੀ, ਮੀਂਹ ਪੈ ਗਿਆ ਬਾਈ। ਇਹ ਤੋਂ ਬਾਅਦ ਵਾਹਿਆ ਨਹੀਂ ਦੋ ਦਿਨ। ਮੱਕੀ ਵੱਢੀ ਗਈ ਤੇ ਅੱਜ ਟਾਈਮ ਲੱਗਾ, ਆਪਾਂ ਵਾਹੁਣ ਲੱਗ ਗਏ ਬਾਈ। ਦੇਖੋ ਤੁਸੀਂ, ਪਾਣੀ ਖੜਾ ਵਾਹਣ 'ਚ। 18 ਤਵੀਆਂ ਬਾਈ। ਦੇਖੋ। ਇਹਦਾ ਪੂਰਾ ਕੰਮ ਖਤਰੇ ਵਾਲਾ ਹੀ ਆ ਬਾਈ। ਦੇਖੋ, ਅਚਾਰ ਪਾਇਆ ਆਪਾਂ ਮੱਕੀ ਦਾ। ਨਾ ਕੋਈ ਬਾਜ ਬਾਈ, ਜਮਾ ਸਾਇਲੈਂਟ ਟਰੈਕਟਰ ਹੈ ਇਹ। ਹਾਂਜੀ, ਕੋਈ ਚੀਜ਼ ਧਰੀ ਰੱਖੋ, ਡਿੱਗੂ ਨਾ ਵਾਹੁੰਦਿਆਂ ਤੋਂ ਵੀ। ਦੇਖੋ ਬਾਈ, ਪਾਣੀ ਖੜਾ ਪੂਰਾ। ਦਬਣ ਵਾਲੀ ਤਾਂ ਗੱਲ ਹੀ ਨਹੀਂ ਬਾਈ ਇਹ 'ਚ। 2000 ਚੱਕਰ ਤੇ ਚੱਲੀ ਜਾਂਦਾ। 18 ਤਵੀਆਂ ਬਾਈ ਮਗਰ, 18 ਤਵੀਆਂ ਮਗਰ ਇਹਦੇ। ਦੇਖੋ ਬਾਈ, ਮੂਹਰੇ ਗਾਰਾ ਬਣਿਆ ਪਿਆ। ਲਿਫਟ ਵੀ ਥੱਲੇ ਧਰੀ ਹੋਈ ਆ ਬਾਈ ਜਮਾਂ ਇਹਦੀ।
ਫੁੱਲ ਜ਼ੋਰ ਮਾਰਦਾ ਬਾਈ, ਕੋਈ ਚੱਕਰ ਹੀ ਨਹੀਂ। ਜਦੋਂ ਖਾਲੀ ਦੇ ਵਿੱਚ ਮਾੜਾ ਮੋਟਾ ਕਦੋਂ ਵਗ ਜਾਂਦਾ ਬਾਈ, ਉਦੋਂ ਜ਼ਰੂਰ ਤਿਲਕ ਕੇ ਪਰੇ ਉਰੇ ਹੋ ਜਾਂਦਾ ਟਰੈਕਟਰ, ਨਹੀਂ ਕੋਈ ਦਿੱਕਤ ਹੀ ਨਹੀਂ ਮੰਨ ਰਿਹਾ। ਤੁਸੀਂ ਦੇਖੋ ਬਾਈ, 18 ਤਵੀਆਂ ਪਾਈਆਂ ਹੋਈਆਂ ਬਾਈ ਕਬੋਟੇ ਦੇ ਮਗਰ 5202 ਦੇ। 2000 ਚੱਕਰ ਤੇ ਕੋਈ ਚੱਕਰ ਨਹੀਂ ਤੋੜ ਰਿਹਾ ਬਾਈ। ਦੇਖ ਲਓ ਤੁਸੀਂ, ਚੈੱਕ ਕਰ ਲਓ ਬਾਕੀ, ਤੁਹਾਡੇ ਸਾਹਮਣੇ ਆ। ਦੇਖੋ ਬਾਈ, ਪਾਣੀ ਖੜਾ ਖਾਲੀਆਂ 'ਚ ਫੁੱਲ ਬਟਾ ਫੁੱਲ। 2-3 ਦਿਨ ਹੋ ਗਏ ਬਾਈ ਮੀਂਹ ਪਏ ਨੂੰ। ਮੀਂਹ ਵਾਲੀ ਗੱਲ ਤਾਂ ਤੁਹਾਨੂੰ ਪਤਾ ਰਾਤ ਵੀ ਜਾਂਦੀ ਹੈ ਵਾਹਣ 'ਚ ਬਾਈ। ਕੰਮ ਦੀ ਕੋਈ ਪਰਵਾਹ ਨਹੀਂ ਬਾਈ, ਕੋਈ ਕੰਮ ਲੈ ਲਓ ਉਹਦੇ ਤੋਂ, ਸਾਰੇ ਕੰਮ ਕਰਦਾ ਪੂਰੇ ਟੌਪ ਦੇ। ਪੂਰਾ ਜ਼ੋਰ ਮਾਰਦਾ ਬਾਈ, ਕਿਸੇ ਕੋਈ ਪਰਵਾਹ ਨਹੀਂ ਮੰਨਦਾ ਚੀਜ਼ ਦੀ। ਤੇਲ ਖਰਚਾ ਵੀ ਬਾਈ ਦੂਜੇ ਟਰੈਕਟਰਾਂ ਨਾਲੋਂ ਬਹੁਤ ਘੱਟ ਹੈ ਇਹਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ। ਧੰਨਵਾਦ ਜਿਹੜੇ ਬੰਦੇ ਜੁੜੇ ਆ।